ਇਹ ਮਿੱਤਰੋ ਆਪਾਂ ਬਾਈ 12 ਸਿੰਘਾਂ ਨਹਿਰ ਚੋਂ ਕੱਢਿਆ ਸੀ, ਠੀਕ ਹੈ। ਜ਼ਖਮ ਇਹਦੇ ਬਾਈ ਕੁੱਤਿਆਂ ਨੇ ਕਰਿਆ। ਲੈ ਮਾਰ ਦੇ ਬਾਈ। ਆਹ ਦੇਖੋ, ਇਹਦੇ ਇੱਥੇ ਜ਼ਖਮ ਹੋ ਰਹੇ ਨੇ, ਠੀਕ ਆ। ਮੈਡੀਕਲ ਇਹਦਾ ਸਾਰਾ ਲੱਗੀ ਜਾਂਦਾ, ਟ੍ਰੀਟਮੈਂਟ ਹੋਈ ਜਾਂਦਾ। ਇੱਥੇ ਜ਼ਖਮ ਜ਼ਿਆਦੇ ਆ, ਇੱਥੇ ਇੱਥੇ ਆਹ ਦੇਖੋ ਟੱਕ ਮਾਰਿਆ ਪਿਆ। ਦੇਖੋ ਮਿੱਤਰੋ, ਜ਼ਖਮ ਕਰਤੇ ਸੀ ਕੁੱਤਿਆਂ ਨੇ। ਜਿਹੜੀ ਮਗਰ ਕੁੱਤਿਆਂ ਦੀ ਡਾਰ ਪਈ ਸੀ ਬਈ, ਹੱਡਾ ਰੋੜੀ ਵਾਲੇ ਸੀਗੇ, ਠੀਕ ਹੈ। ਆਪਾਂ ਇਹਦਾ ਮਤਲਬ ਕਿ ਸੇਵਾ ਪਾਣੀ ਇੱਥੇ ਕਰੀ ਜਾਂਦੇ। 12 ਸਿੰਘਾ, ਜਦ ਤੁਹਾਨੂੰ 12 ਸਿੰਘ ਵਾਲਾ ਕੇਸ ਦਿਖਾਇਆ ਤੇ 12 ਸਿੰਘੇ ਇਹੇ ਜਿਹੇ ਹੁੰਦੇ ਆ ਬਈ। ਆਪਾਂ ਕਹਿੰਦੇ ਨਾ 12 ਸਿੰਘਾ ਕਿਹੇ ਜਿਹਾ ਹੁੰਦਾ। ਤੇ ਇਹਦੇ ਪੈਰ ਦੇਖ ਲਓ ਬਈ ਕਿਵੇਂ ਖਤਮ ਕਰਤੇ ਨਾ ਕੰਕਰੀਟ ਵਾਲੀ ਨਹਿਰ ਨੇ, ਠੀਕ ਆ। ਆਹ ਦੇਖੋ, ਐ ਖਤਮ ਹੋ ਜਾਂਦੇ ਆ ਬਈ। ਜਿਹੜੇ ਸਹੀ ਖੁਰ ਹੁੰਦੇ ਨੇ ਉਹ ਤਾਂ ਉਹਦੇ ਨਾਲ ਦੇ ਹੁੰਦੇ ਨੇ, ਆਹ ਬਈ ਕੰਕਰੀਟ ਖਤਮ ਕਰ ਦਿੰਦੇ ਆ, ਠੀਕ ਹੈ। ਇਹ ਹੁਣ ਇੱਥੇ ਬੈਠਾ ਹੈਗਾ, ਕਹਿੰਦਾ ਕੁਛ ਨਹੀਂ, ਬੇਸ਼ੱਕ ਆਪਾਂ ਹੱਥ ਲਾਈ ਚੱਲੀਏ, ਠੀਕ ਹੈ। ਤੇ ਸਿਆਣਾ ਬਹੁਤ ਹੈ। ਵੈਸੇ ਰੋਜ਼ ਤਾਂ ਜ਼ਿਆਦੇ ਮਾਰ ਦਿੰਦੇ, ਇਹ ਨਹੀਂ ਮਾਰਦੇ ਹੁੰਦੇ। ਤੇ ਬਾਕੀ ਬਾਬਾ ਮਿਹਰ ਰੱਖੇ ਹਨਾ, ਇਹਨੂੰ ਛੇਤੀ ਸੈੱਟ ਕਰਾਂਗੇ। ਤੇ ਕੇਸ ਬਾਈ ਇਹੋ ਜਿਹੇ ਆਪਣੇ ਕੋਲੇ ਬਹੁਤ ਆਉਂਦੇ ਆ, ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਪਤਾ ਲੱਗ ਸਕੇ ਬਈ ਇਹਦੇ ਆਪਾਂ ਜਿਹੜੇ ਖੁਰ ਨੇ ਇਹ, ਠੀਕ ਹੈ, ਵੀ ਕਦੋਂ ਆਉਣਗੇ, ਕਿਵੇਂ ਆਉਣਗੇ ਹਨਾ। ਤੇ ਇਹ ਚੀਜ਼ ਦਾ ਬਾਈ ਜ਼ਰੂਰ ਗੌਰ ਕਰਿਓ।